ਪ੍ਰੋਗਰਾਮ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬਿਆਨ ਸਿੰਘ ਰੂੜੀਆਂ ਜੀ ਆਇਆਂ ਨੂੰ ਆਖਦਾ। ਇਸ ਵੇਲੇ ਅਸੀਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰੱਬੋਂ ਉੱਚੀ ਦੇ ਵਿੱਚ ਮੌਜੂਦ ਹਾਂ, ਜਿੱਥੋਂ ਇੱਕ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ, ਜਿਨ੍ਹਾਂ ਦਾ ਭਾਰਤ ਦੀ ਜੰਗੇ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਹੈ ਤੇ ਪਹਿਲੇ ਸ਼ਹੀਦ ਸਨ। ਤੇ ਇਸ ਵੇਲੇ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਬੁੱਤ ਦੇਖ ਰਹੇ ਹੋਵੋਗੇ, ਇਹ ਬਾਬਾ ਮਹਾਰਾਜ ਸਿੰਘ ਜੀ ਜਿਹੜੇ ਕਿ ਮਹਾਨ ਸ਼ਹੀਦ ਹੋਏ ਨੇ ਸਿੱਖਾਂ ਦੇ। ਤੇ ਸਾਡੇ ਮਲੌਦ ਏਰੀਏ ਦੀ ਜੇਕਰ ਗੱਲ ਕਰੀਏ ਤਾਂ ਮਲੌਦ ਏਰੀਏ ਦੇ ਬਹੁਤ ਵੱਡੇ ਸ਼ਹੀਦ ਨੇ ਇਹ, ਤੇ ਜਿਨ੍ਹਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਇੱਕ ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਭਾਰਤ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ। ਤੇ ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਦੀ ਗੱਲ ਕਰਾਂਗੇ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਦਰਸ਼ਨ ਸਿੰਘ ਹੈ ਜੀ। ਮੈਂ ਸ਼ਹੀਦ ਬਾਬਾ ਮਹਾਰਾਜ ਸਿੰਘ ਯਾਦਗਾਰ ਕਮੇਟੀ ਦਾ ਪ੍ਰਬੰਧਕ ਹਾਂ ਇਸ ਦਾ। ਤੇ ਇਹ ਬਾਬਾ ਮਹਾਰਾਜ ਸਿੰਘ ਜੀ ਦਾ ਤਪ ਅਸਥਾਨ ਹੈ, ਜਿਨ੍ਹਾਂ ਦਾ ਜਨਮ 13 ਜਨਵਰੀ 1780 ਨੂੰ ਪਿਤਾ ਕੇਸਰ ਸਿੰਘ ਜੀ ਤੇ ਮਾਤਾ ਦਇਆ ਕੌਰ ਜੀ ਦੇ ਘਰ ਹੋਇਆ। ਬਚਪਨ ਦੇ ਵਿੱਚ ਉਹਨਾਂ ਦਾ ਸੁਭਾਅ ਸੰਤ ਸੇਵੀ ਸੀ। ਉਹ ਇੱਥੇ ਆ ਕੇ ਬੈਠ ਜਾਇਆ ਕਰਦੇ ਸਨ ਕਿੰਨਾ ਕਿੰਨਾ ਚਿਰ ਇਸ ਸਥਾਨ 'ਤੇ। ਉਦੋਂ ਸਥਾਨ ਨਹੀਂ ਸੀ ਬਣਿਆ, ਇਹ ਸਾਰੀ ਧਰਤੀ ਕੱਲਰ ਦੇ ਰੂਪ ਵਿੱਚ ਸੀ। ਇੱਥੇ ਆ ਕੇ ਬੈਠ ਜਾਇਆ ਕਰਦੇ ਸੀ। ਤੇ ਫਿਰ ਇੱਥੇ ਨਿਰਮਲੇ ਸਾਧੂਆਂ ਦੀ ਮੰਡਲੀ ਆਈ, ਉਹਨਾਂ ਦੇ ਨਾਲ ਆਪ ਉਹਨਾਂ ਦੀ ਸੇਵਾ ਕਰਕੇ ਉਹਨਾਂ ਦੇ ਨਾਲ ਚਲੇ ਗਏ। ਫਿਰ ਉਹਨਾਂ ਨੇ ਆਪ ਜੀ ਨੂੰ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਦੀ ਸ਼ਰਨ ਵਿੱਚ ਪਹੁੰਚਾ ਦਿੱਤਾ। ਉੱਥੇ ਆਪ ਜੀ ਨੇ ਤਕਰੀਬਨ 50-52 ਸਾਲ ਗੁਰੂ ਕੇ ਲੰਗਰ ਦੀ ਸੇਵਾ ਤੇ ਨਾਮ ਸਿਮਰਨ ਕੀਤਾ। ਤੇ ਉਸ ਅਸਥਾਨ ਤੇ ਉਸ ਸਮੇਂ ਦੇ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਵੀ ਆਇਆ ਕਰਦੇ ਸਨ। ਆਪ ਜੀ ਨੇ ਉਹ ਸਾਰਾ ਕੁਝ ਆਪਦੇ ਅੱਖੀਂ ਦੇਖਿਆ ਸੀ। ਤੇ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਤੋਂ ਬਾਅਦ 3 ਸਾਲ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲਿਆਂ ਦੇ ਤੇ ਇਸ ਸੰਘਰਸ਼ ਦੇ ਵਿੱਚ ਬਤੀਤ ਹੋਏ ਤੇ ਬਾਬਾ ਜੀ ਨੇ ਸਾਰਾ ਕੁਝ ਵੇਖਿਆ। ਤੇ 1842 ਦੇ ਵਿੱਚ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਸ਼ਹੀਦੇ ਜਾਮ ਪੀ ਗਏ। ਉਸ ਤੋਂ ਬਾਅਦ ਨਰੰਗਾਬਾਦ ਦੀ ਵਾਗਡੋਰ ਆਪ ਜੀ ਨੂੰ ਸੰਭਾਲੀ ਗਈ ਸੇਵਾ। ਤੇ ਇੱਕ ਸਾਲ ਸੇਵਾ ਕਰਕੇ ਆਪਣੇ ਪਿਆਰੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 1844 ਦੇ ਵਿੱਚ ਸਭ ਤੋਂ ਪਹਿਲਾਂ ਸੰਘਰਸ਼ ਦਾ ਬੀੜਾ ਆਪ ਜੀ ਨੇ ਚੁੱਕਿਆ। 1844 ਤੋਂ ਲੈ ਕੇ 28 ਦਸੰਬਰ 1850 ਤੱਕ ਆਪ ਦਿਨ ਰਾਤ ਆਪਣੇ ਪਿਆਰੇ ਵਤਨ ਦੀ ਸੇਵਾ ਵਾਸਤੇ ਸੰਘਰਸ਼ ਕਰਦੇ ਰਹੇ।
ਤੇ ਫਿਰ ਬਦਕਿਸਮਤੀ ਕਿਸੇ ਮੁਖਬਰ ਨੇ ਮੁਖਬਰੀ ਕਰਕੇ ਆਪ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ ਤੇ ਫਿਰ ਆਪ ਜੀ ਨੂੰ ਬਹੁਤ ਛੇਤੀ ਉੱਥੋਂ ਕਲਕੱਤੇ ਤੇ ਉੱਥੋਂ ਅੱਗੇ ਫਿਰ ਜਲਾਵਤਨ ਸਿੰਗਾਪੁਰ ਦੀ ਕਾਲ ਕੋਠੜੀ ਵਿੱਚ ਨਜ਼ਰਬੰਦ ਕਰ ਦਿੱਤਾ ਤੇ ਉੱਥੇ ਆਪ ਤਕਰੀਬਨ 5-6 ਸਾਲ ਨਾਮ ਸਿਮਰਨ ਦੇ ਆਸਰੇ ਨਜ਼ਰਬੰਦ ਰਹੇ ਤੇ 5 ਜੁਲਾਈ 1856 ਨੂੰ ਸਿੰਗਾਪੁਰ ਵਿਖੇ ਸ਼ਹੀਦੇ ਜਾਮ ਪੀ ਗਏ। ਇਸ ਕਰਕੇ ਬਾਬਾ ਮਹਾਰਾਜ ਸਿੰਘ ਜੀ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪਹਿਲੇ ਸੁਤੰਤਰਤਾ ਸੰਗਰਾਮੀ ਨੇ, ਜਿਨ੍ਹਾਂ ਨੇ 1844 ਦੇ ਵਿੱਚ ਇਹ ਸੰਘਰਸ਼ ਆਰੰਭ ਦਿੱਤਾ ਸੀ। ਸੋ ਇਹ ਸਮਾਗਮ ਉਹਨਾਂ ਦਾ 5 ਜੁਲਾਈ ਸ਼ਹੀਦੀ ਦਿਨ ਹੈ। ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਜੋ ਇਸ ਸਥਾਨ ਦੀ ਸੇਵਾ ਕਰਵਾ ਰਹੇ ਹਨ, ਉਹਨਾਂ ਮਹਾਂਪੁਰਖਾਂ ਦੀ ਪ੍ਰੇਰਣਾ ਦੇ ਨਾਲ ਸਮਾਗਮ ਹੋ ਰਹੇ ਨੇ। ਅੱਜ ਮੱਧ ਦੇ ਦਿਨ ਨੇ, ਕੱਲ੍ਹ ਨੂੰ ਦੀਵਾਨ ਸਜਣੇ ਨੇ ਤੇ ਰਾਜਨੀਤਿਕ ਸ਼ਖਸੀਅਤਾਂ ਵੀ ਇਸ ਸਮੇਂ ਪਹੁੰਚਦੀਆਂ ਨੇ, ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਹਨ। ਇਹ ਸਮਾਗਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀਆਂ ਕੁ ਸੰਗਤਾਂ ਜਿਹੜੀਆਂ ਹੈਗੀਆਂ ਕਿੱਥੋਂ ਕਿੱਥੋਂ ਨਤਮਸਤਕ ਹੁੰਦੀਆਂ ਨੇ ਇਸ ਜਿਹੜੇ ਸ਼ਹੀਦੀ ਸਮਾਗਮ ਦੇ ਵਿੱਚ?
ਨਹੀਂ, ਸੰਗਤ ਬਾਹਰੋਂ ਚੱਲ ਕੇ ਬਹੁਤ ਦੂਰ ਦਰਾਡਿਓਂ ਆਉਂਦੀ ਹੈ। ਕੱਲ੍ਹ ਨੂੰ ਬਹੁਤ ਸੰਗਤਾਂ ਨੇ ਆ ਕੇ ਨਤਮਸਤਕ ਹੋਣਾ।
ਗੱਲ ਕਰੀਏ ਸਿਆਸੀ ਲੀਡਰਾਂ ਦੀ, ਸਿਆਸੀ ਲੀਡਰ ਕਿਹੜੇ ਕਿਹੜੇ ਹੁਣ ਤੱਕ ਜਿਹੜੇ ਹੈਗੇ ਨੇ ਇਸ ਸਥਾਨ ਤੇ ਸ਼ਹੀਦੀ ਦਿਵਸ ਦੇ ਮੌਕੇ ਜਿਹੜੇ ਹੈਗੇ ਨੇ ਹਾਜ਼ਰੀ ਲਵਾ?
ਨਹੀਂ, ਮੌਕੇ ਦੀਆਂ ਸਰਕਾਰਾਂ ਜੋ ਵੀ ਆਈਆਂ ਨੇ, ਉਹਨਾਂ ਨੇ ਆਪਣਾ ਯੋਗਦਾਨ ਇਸ ਦੇ ਵਿੱਚ ਪਾਇਆ, ਆਉਂਦੇ ਰਹੇ ਨੇ, ਮਨਾਉਂਦੇ ਰਹੇ ਨੇ। ਤੇ ਪਿਛਲੇ ਸਾਲ ਵੀ MLA ਸਾਹਿਬ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਜੋ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ ਜੀ ਆਏ ਸੀ।